ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਤੁਹਾਡੇ ਆਪਣੇ ਚੈਨਲ Cooking of Punjab ਤੇ ਸਵਾਗਤ ਹੈ। ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਅਸੀਂ ਤੁਹਾਡੇ ਨਾਲ ਬਹੁਤ ਹੀ ਹੈਲਦੀ ਅਤੇ ਬਹੁਤ ਹੀ ਟੇਸਟੀ ਘੀਆ ਕੱਦੂ ਤੇ ਚਨਾ ਦਾਲ ਦੀ ਸਬਜ਼ੀ ਦੀ ਰੈਸਪੀ ਬਣਾ ਕੇ ਸ਼ੇਅਰ ਕਰਾਂਗੇ। ਜੇਕਰ ਤੁਹਾਡੇ ਬੱਚੇ ਘੀਆ ਕੱਦੂ ਨਹੀਂ ਖਾਂਦੇ ਤਾਂ ਤੁਸੀਂ ਇਹ ਸਬਜ਼ੀ ਬਣਾ ਕੇ ਦੇਖਿਓ, ਉਹ ਖੁਸ਼ ਹੋ ਕੇ ਖਾਣਗੇ। ਇੱਧਰ ਮੈਂ ਇੱਕ ਕੌਲੀ ਚਨਾ ਦਾਲ ਨੂੰ ਭਿਉਂ ਕੇ ਰੱਖ ਦਿੱਤਾ ਸੀ ਅੱਧੇ ਘੰਟੇ ਲਈ, ਥੋੜ੍ਹੀ ਜਿਹੀ ਸੌਫਟ ਹੋ ਗਈ। ਤੁਸੀਂ ਇਸ ਨੂੰ ਜ਼ਿਆਦਾ ਟਾਈਮ ਵੀ ਭਿਉਂ ਕੇ ਰੱਖ ਸਕਦੇ ਹੋ। ਦਾਲ ਤੁਸੀਂ ਆਪਣੇ ਹਿਸਾਬ ਨਾਲ ਵੱਧ ਘੱਟ ਲੈ ਸਕਦੇ ਹੋ। ਇੱਧਰ ਮੈਂ 1 ਕਿਲੋ ਘੀਆ ਲੈ ਲਿਆ ਸੀ। ਤੁਸੀਂ ਘੀਆ ਜਗ੍ਹਾ 'ਤੇ ਲੌਕੀ ਵੀ ਲੈ ਸਕਦੇ ਹੋ, ਉਸ ਦਾ ਵੀ ਸੇਮ ਟੇਸਟ ਹੁੰਦਾ। ਇਸ ਨੂੰ ਮੈਂ ਕੱਟ ਲਿਆ ਸੀ ਬਰੀਕ ਬਰੀਕ, ਤੁਸੀਂ ਜ਼ਿਆਦਾ ਇਸ ਨੂੰ ਮੋਟਾ ਬਰੀਕ ਆਪਣੇ ਹਿਸਾਬ ਨਾਲ ਕੱਟ ਸਕਦੇ ਹੋ। ਹੁਣ ਮੈਂ ਗੈਸ 'ਤੇ ਕੁੱਕਰ ਰੱਖ ਲਿਆ। ਇਸ ਵਿੱਚ ਇੱਕ ਕੜਛੀ ਸਰ੍ਹੋਂ ਦੇ ਤੇਲ ਦੀ ਪਾਵਾਂਗੇ। ਤੁਸੀਂ ਤੜਕੇ ਲਈ ਕੁਕਿੰਗ ਆਇਲ ਕੋਈ ਵੀ ਵਰਤ ਸਕਦੇ ਹੋ। ਹੁਣ ਤੇਲ ਨੂੰ ਚੰਗੀ ਤਰ੍ਹਾਂ ਗਰਮ ਕਰ ਲਵਾਂਗੇ ਤਾਂ ਜੋ ਇਸ ਦੀ ਸਾਰੀ ਕੜੱਤਣ ਨਿਕਲ ਜਾਵੇ। ਹੁਣ ਤੇਲ ਚੰਗੀ ਤਰ੍ਹਾਂ ਗਰਮ ਹੋ ਗਿਆ। ਹੁਣ ਇਸ ਵਿੱਚ ਇੱਕ ਚਮਚ ਜੀਰੇ ਦਾ ਪਾ ਦੇਵਾਂਗੇ। ਜੀਰੇ ਨੂੰ ਚੰਗੀ ਤਰ੍ਹਾਂ ਭੁੰਨ ਲਵਾਂਗੇ। ਨਾਲ ਹੀ ਇਸ ਵਿੱਚ ਬਰੀਕ ਕੱਟੇ ਹੋਏ ਦੋ ਮੀਡੀਅਮ ਸਾਈਜ਼ ਦੇ ਪਿਆਜ਼ ਪਾ ਦੇਵਾਂਗੇ। ਪਿਆਜ਼ਾਂ ਦੀ ਕਟਿੰਗ ਤੁਸੀਂ ਆਪਣੇ ਹਿਸਾਬ ਨਾਲ ਕੱਟ ਸਕਦੇ ਹੋ। ਪਿਆਜ਼ ਤੁਸੀਂ ਸਬਜ਼ੀ ਵਿੱਚ ਆਪਣੇ ਹਿਸਾਬ ਨਾਲ ਵੱਧ ਘੱਟ ਪਾ ਸਕਦੇ ਹੋ। ਹੁਣ ਚੰਗੀ ਤਰ੍ਹਾਂ ਪਿਆਜ਼ਾਂ ਨੂੰ ਮੀਡੀਅਮ ਫਲੇਮ 'ਤੇ ਭੁੰਨ ਲਵਾਂਗੇ ਜਦ ਤੱਕ ਇਹਨਾਂ ਦਾ ਕਲਰ ਲਾਈਟ ਬਰਾਊਨ ਜਿਹਾ ਨਹੀਂ ਹੋ ਜਾਂਦਾ। ਹੁਣ ਪਿਆਜ਼ਾਂ ਨੂੰ ਭੁੰਨਦਿਆਂ ਸਾਨੂੰ 3 ਤੋਂ 4 ਮਿੰਟ ਹੋ ਗਏ ਸੀ। ਪਿਆਜ਼ਾਂ ਦਾ ਕਲਰ ਵੀ ਥੋੜ੍ਹਾ ਥੋੜ੍ਹਾ ਚੇਂਜ ਹੋ ਗਿਆ ਅਤੇ ਪਾਣੀ ਵੀ ਇਹਨਾਂ ਦਾ ਚੰਗੀ ਤਰ੍ਹਾਂ ਸੁੱਕ ਗਿਆ। ਹੁਣ ਇਸ ਵਿੱਚ ਮੈਂ ਅਦਰਕ, ਲਸਣ ਅਤੇ ਹਰੀ ਮਿਰਚ ਦਾ ਕੁੱਟਿਆ ਹੋਇਆ ਪੇਸਟ ਪਾਵਾਂਗੇ। ਮਿਰਚ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਪਾ ਸਕਦੇ ਹੋ। ਮੈਂ ਕੁੱਟ ਕੇ ਅਦਰਕ ਲਸਣ ਇਸ ਵਿੱਚ ਪਾਇਆ ਹੈ, ਤੁਸੀਂ ਇਸ ਨੂੰ ਕੱਟ ਕੇ ਵੀ ਐਡ ਕਰ ਸਕਦੇ ਹੋ। ਹੁਣ ਚੰਗੀ ਤਰ੍ਹਾਂ ਇਸ ਨੂੰ ਤੜਕੇ ਵਿੱਚ ਭੁੰਨ ਲਵਾਂਗੇ। ਹੁਣ ਮੈਂ ਤੜਕੇ ਵਿੱਚ ਅਦਰਕ, ਲਸਣ ਅਤੇ ਹਰੀ ਮਿਰਚ ਨੂੰ ਚੰਗੀ ਤਰ੍ਹਾਂ ਭੁੰਨ ਲਿਆ। ਹੁਣ ਇਸ ਵਿੱਚ ਇੱਕ ਮੀਡੀਅਮ ਸਾਈਜ਼ ਦਾ ਬਰੀਕ ਕੱਟਿਆ ਹੋਇਆ ਟਮਾਟਰ ਐਡ ਕਰ ਦੇਵਾਂਗੇ। ਤੁਸੀਂ ਟਮਾਟਰ ਸਬਜ਼ੀ ਵਿੱਚ ਆਪਣੇ ਹਿਸਾਬ ਨਾਲ ਵੱਧ ਘੱਟ ਪਾ ਸਕਦੇ ਹੋ। ਹੁਣ ਚੰਗੀ ਤਰ੍ਹਾਂ ਟਮਾਟਰਾਂ ਨੂੰ ਵੀ ਪਕਾ ਲਵਾਂਗੇ ਤਾਂ ਜੋ ਟਮਾਟਰ ਵੀ ਆਪਣੇ ਥੋੜ੍ਹੇ ਜਿਹੇ ਸੌਫਟ ਹੋ ਜਾਣ। ਹੁਣ 2-3 ਮਿੰਟ ਹੋ ਗਏ ਸੀ, ਟਮਾਟਰ ਆਪਣੇ ਚੰਗੀ ਤਰ੍ਹਾਂ ਸੌਫਟ ਹੋ ਗਏ, ਪਿਆਜ਼ ਵੀ ਆਪਣੇ ਚੰਗੀ ਤਰ੍ਹਾਂ ਭੁੱਜ ਕੇ ਤਿਆਰ ਨੇ। ਹੁਣ ਇਸ ਵਿੱਚ ਬੇਸਿਕ ਜਿਹੇ ਮਸਾਲੇ ਐਡ ਕਰ ਦੇਵਾਂਗੇ। ਟੇਸਟ ਦੇ ਅਕੋਰਡਿੰਗ 2 ਚਮਚ ਇਸ ਵਿੱਚ ਮੈਂ ਨਮਕ ਦੇ ਐਡ ਕਰਾਂਗੇ। ਨਮਕ ਤੁਸੀਂ ਆਪਣੇ ਟੇਸਟ ਦੇ ਹਿਸਾਬ ਨਾਲ ਐਡ ਕਰ ਸਕਦੇ ਹੋ। ਇੱਕ ਚਮਚ ਇਸ ਵਿੱਚ ਹਲਦੀ ਦਾ ਐਡ ਕਰਾਂਗੇ। ਪੌਣਾ ਚਮਚ ਇਸ ਵਿੱਚ ਮੈਂ ਦੇਗੀ ਲਾਲ ਮਿਰਚ ਦਾ ਪਾਵਾਂਗੀ ਕਲਰ ਲਈ ਅਤੇ ਪੌਣਾ ਚਮਚ ਇਸ ਵਿੱਚ ਗਰਮ ਮਸਾਲੇ ਦਾ ਪਾਵਾਂਗੇ। ਤੁਸੀਂ ਆਪਣੇ ਮਨਪਸੰਦ ਦੇ ਕੋਈ ਵੀ ਮਸਾਲੇ ਇਸ ਵਿੱਚ ਐਡ ਕਰ ਸਕਦੇ ਹੋ ਜਿਹੜੇ ਤੁਹਾਨੂੰ ਵਧੀਆ ਲੱਗਦੇ ਨੇ। ਹੁਣ ਚੰਗੀ ਤਰ੍ਹਾਂ ਮਸਾਲਿਆਂ ਨੂੰ ਇੱਕ ਅੱਧੇ ਮਿੰਟ ਲਈ ਭੁੰਨ ਲਵਾਂਗੇ ਤਾਂ ਜੋ ਚੰਗੀ ਤਰ੍ਹਾਂ ਮਸਾਲੇ ਆਪਣੇ ਭੁੱਜ ਜਾਣ, ਹਲਦੀ ਦਾ ਕੱਚਾ ਫਲੇਵਰ ਨਾ ਆਵੇ। ਹੁਣ ਮਸਾਲੇ ਚੰਗੀ ਤਰ੍ਹਾਂ ਭੁੱਜ ਗਏ। ਹੁਣ ਇਸ ਵਿੱਚ ਮੈਂ 2-3 ਚਮਚ ਪਾਣੀ ਦੇ ਪਾ ਕੇ ਇਸ ਨੂੰ ਚੰਗੀ ਤਰ੍ਹਾਂ ਮਿਲਾ ਕੇ ਢੱਕ ਕੇ ਤੜਕੇ ਨੂੰ ਪਕਾ ਲਵਾਂਗੀ ਜਦ ਤੱਕ ਕਿ ਤੜਕਾ ਆਪਣਾ ਚੰਗੀ ਤਰ੍ਹਾਂ ਕਲਰ ਨਹੀਂ ਛੱਡ ਦਿੰਦਾ ਅਤੇ ਮਸਾਲੇ ਆਪਣੇ ਚੰਗੀ ਤਰ੍ਹਾਂ ਫੁੱਲ ਨਹੀਂ ਆਉਂਦੇ। ਗੈਸ ਦੀ ਫਲੇਮ ਮੈਂ ਲੋ ਰੱਖੀ ਹੋਈ ਆ। ਲੋ ਫਲੇਮ 'ਤੇ ਇਸ ਨੂੰ ਢੱਕ ਕੇ ਪਕਾ ਲਵਾਂਗੇ।
ਹੁਣ 3-4 ਮਿੰਟ ਹੋ ਗਏ ਸੀ ਤੜਕੇ ਨੂੰ ਪੱਕਦੇ ਨੂੰ। ਇੱਧਰ ਤੜਕੇ ਨੇ ਤੇਲ ਵੀ ਛੱਡ ਦਿੱਤਾ। ਇਸ ਨੂੰ ਮੈਂ ਲੋ ਫਲੇਮ 'ਤੇ ਪਕਾਇਆ ਹੈ। ਬਹੁਤ ਹੀ ਵਧੀਆ ਤੜਕੇ ਦਾ ਕਲਰ ਆ ਗਿਆ। ਹੁਣ ਇਸ ਵਿੱਚ ਦਾਲ ਐਡ ਕਰ ਦੇਵਾਂਗੇ। ਦਾਲ ਦਾ ਸਾਰਾ ਪਾਣੀ ਮੈਂ ਕੱਢ ਦਿੱਤਾ ਸੀ। ਤੁਸੀਂ ਦਾਲ ਦੀ ਕੁਆਂਟਿਟੀ ਆਪਣੇ ਹਿਸਾਬ ਨਾਲ ਲੈ ਸਕਦੇ ਹੋ। ਮੈਂ ਇੱਕ ਕੌਲੀ ਚਨਾ ਦਾਲ ਲਈ ਸੀ। ਹੁਣ ਦਾਲ ਨੂੰ ਮੈਂ ਚੰਗੀ ਤਰ੍ਹਾਂ ਦੁਬਾਰਾ ਤੋਂ ਧੋ ਕੇ ਹੁਣ ਸਾਰੀ ਦਾਲ ਨੂੰ ਇਸ ਵਿੱਚ ਪਾ ਦੇਵਾਂਗੇ। ਦਾਲ ਪਾ ਕੇ ਇਸ ਨੂੰ 2 ਕੁ ਮਿੰਟ ਲਈ ਤੜਕੇ ਵਿੱਚ ਇਸੇ ਤਰ੍ਹਾਂ ਭੁੰਨ ਲਵਾਂਗੇ, ਤਾਂ ਜੋ ਦਾਲ ਆਪਣੀ ਥੋੜ੍ਹੀ ਜਿਹੀ ਸੋਫਟ ਵੀ ਹੋ ਜਾਵੇ। ਹੁਣ ਮੈਂ ਦਾਲ ਨੂੰ ਚੰਗੀ ਤਰ੍ਹਾਂ ਤੜਕੇ ਵਿੱਚ ਮਿਲਾ ਕੇ 2 ਮਿੰਟ ਲਈ ਇਸ ਨੂੰ ਪਕਾ ਲਵਾਂਗੀ, ਤਾਂ ਜੋ ਚੰਗੀ ਤਰ੍ਹਾਂ ਦਾਲ ਆਪਣੀ ਸੋਫਟ ਹੋ ਜਾਵੇ ਅਤੇ ਇਹ ਬਾਅਦ ਵਿੱਚ ਕੱਚੀ ਨਾ ਰਹੇ। ਹੁਣ ਮੈਂ ਚੰਗੀ ਤਰ੍ਹਾਂ ਇਸ ਨੂੰ 2 ਮਿੰਟ ਲਈ ਭੁੰਨ ਲਿਆ। ਹੁਣ ਇਸ ਵਿੱਚ ਅੱਧੀ ਕੁ ਕੌਲੀ ਪਾਣੀ ਦੀ ਪਾਵਾਂਗੇ। ਪਾਣੀ ਪਾ ਕੇ ਢੱਕ ਕੇ ਦਾਲ ਨੂੰ 5 ਕੁ ਮਿੰਟ ਲਈ ਮੀਡੀਅਮ ਫਲੇਮ 'ਤੇ ਪਕਾ ਲਵਾਂਗੇ, ਤਾਂ ਜੋ ਦਾਲ ਆਪਣੀ ਚੰਗੀ ਤਰ੍ਹਾਂ ਪੱਕ ਜਾਵੇ ਅਤੇ ਥੋੜ੍ਹੀ ਜਿਹੀ ਨਰਮ ਵੀ ਹੋ ਜਾਵੇ। ਹੁਣ 5 ਮਿੰਟ ਹੋ ਗਏ ਸੀ, ਢੱਕਣ ਚੱਕ ਕੇ ਚੈੱਕ ਕਰ ਲਵਾਂਗੇ। ਇੱਧਰ ਆਪਣੀ ਚੰਗੀ ਤਰ੍ਹਾਂ ਦਾਲ ਪੱਕ ਗਈ। ਜ਼ਿਆਦਾ ਇਸ ਨੂੰ ਮੈਂ ਨਹੀਂ ਪਕਾਇਆ, ਇਸ ਨੂੰ ਮੈਂ ਬਾਅਦ ਵਿੱਚ ਘੀਏ ਨਾਲ ਪਕਾ ਲਵਾਂਗੇ। ਹੁਣ ਇਸ ਵਿੱਚ ਕੱਟਿਆ ਹੋਇਆ ਸਾਰਾ ਘੀਆ ਪਾ ਦੇਵਾਂਗੇ। ਸਾਰਾ ਘੀਆ ਇਸ ਵਿੱਚ ਮੈਂ ਪਾ ਦਿੱਤਾ। ਘੀਏ ਨੂੰ ਮੈਂ ਚੰਗੀ ਤਰ੍ਹਾਂ ਧੋ ਲਿਆ ਸੀ ਪਹਿਲਾਂ ਕੱਟਣ ਤੋਂ। ਹੁਣ ਸਾਰਾ ਘੀਆ ਮੈਂ ਇਸ ਵਿੱਚ ਪਾ ਕੇ ਚੰਗੀ ਤਰ੍ਹਾਂ ਘੀਏ ਨੂੰ ਇਸ ਵਿੱਚ 2 ਕੁ ਮਿੰਟ ਲਈ ਦਾਲ ਦੇ ਨਾਲ ਹੀ ਤੜਕੇ ਵਿੱਚ ਭੁੰਨ ਲਵਾਂਗੇ, ਤਾਂ ਜੋ ਸਾਰੇ ਮਸਾਲਿਆਂ ਦੀ ਕੋਟਿੰਗ ਘੀਏ ਵਿੱਚ ਚੰਗੀ ਤਰ੍ਹਾਂ ਹੋ ਜਾਵੇ। ਹੁਣ ਮੈਂ ਚੰਗੀ ਤਰ੍ਹਾਂ ਇਸ ਨੂੰ 2 ਕੁ ਮਿੰਟ ਲਈ ਭੁੰਨ ਲਿਆ। ਹੁਣ ਇਸ ਵਿੱਚ ਅੱਧੀ ਕੁ ਕੌਲੀ ਪਾਣੀ ਦੀ ਪਾਵਾਂਗੀ। ਪਾਣੀ ਪਾਉਣਾ ਆਪਸ਼ਨਲ ਹੈ। ਜੇਕਰ ਤੁਸੀਂ ਥੋੜ੍ਹਾ ਜਿਹਾ ਦਾਲ ਵਿੱਚ ਪਾਣੀ ਰੱਖਣਾ ਚਾਹੁੰਦੇ ਹੋ ਤਾਂ ਤੁਸੀਂ ਪਾਣੀ ਇਸ ਵਿੱਚ ਪਾ ਸਕਦੇ ਹੋ, ਪਰ ਮੈਂ ਇਸ ਨੂੰ ਸੁੱਕੀ ਸਬਜ਼ੀ ਬਣਾਉਣਾ, ਇਸ ਲਈ ਮੈਂ ਅੱਧੀ ਕੁ ਕੌਲੀ ਪਾਣੀ ਦੀ ਪਾਈ ਹੈ, ਤਾਂ ਜੋ ਦਾਲ ਅਤੇ ਘੀਆ ਆਪਣਾ ਚੰਗੀ ਤਰ੍ਹਾਂ ਪੱਕ ਜਾਵੇ। ਹੁਣ ਢੱਕਣ ਬੰਦ ਕਰਕੇ ਇਸ ਨੂੰ ਮੀਡੀਅਮ ਫਲੇਮ 'ਤੇ ਦੋ ਵਿਸਲਾਂ ਲਵਾ ਲਵਾਂਗੇ। ਤੁਸੀਂ ਆਪਣੇ ਕੁੱਕਰ ਦੇ ਹਿਸਾਬ ਨਾਲ ਸਬਜ਼ੀ ਨੂੰ ਵਿਸਲਾਂ ਲਵਾ ਲੈਣੀਆਂ ਹਨ। ਹੁਣ ਦੋ ਵਿਸਲਾਂ ਆ ਗਿਆ ਸੀ, ਸਾਰਾ ਕੁੱਕਰ ਦਾ ਪ੍ਰੈਸ਼ਰ ਨਿਕਲ ਗਿਆ। ਹੁਣ ਢੱਕਣ ਖੋਲ੍ਹ ਕੇ ਚੈੱਕ ਕਰ ਲਵਾਂਗੇ ਕਿ ਦਾਲ ਅਤੇ ਘੀਆ ਆਪਣਾ ਚੰਗੀ ਤਰ੍ਹਾਂ ਪੱਕ ਗਿਆ ਕਿ ਨਹੀਂ। ਇੱਧਰ ਆਪਣੇ ਸਬਜ਼ੀ ਵੀ ਚੰਗੀ ਤਰ੍ਹਾਂ ਬਣ ਕੇ ਤਿਆਰ ਹੈ। ਬਹੁਤ ਹੀ ਵਧੀਆ ਸਬਜ਼ੀ ਆਪਣੀ ਬਣ ਕੇ ਤਿਆਰ ਹੋਈ ਸੀ। ਇੱਧਰ ਆਪਣੇ ਚਨਾ ਦਾਲ ਵੀ ਇਸ ਵਿੱਚ ਚੰਗੀ ਤਰ੍ਹਾਂ ਪੱਕ ਗਈ, ਘੀਆ ਵੀ ਆਪਣਾ ਚੰਗੀ ਤਰ੍ਹਾਂ ਪੱਕ ਕੇ ਤਿਆਰ। ਹੁਣ ਮੈਂ ਗੈਸ ਦੀ ਫਲੇਮ ਨੂੰ ਔਨ ਕਰ ਦੇਵਾਂਗੀ। 2 ਮਿੰਟ ਇਸ ਦਾ ਪਾਣੀ ਨੂੰ ਸੁਕਾ ਲਵਾਂਗੇ, ਕਿਉਂਕਿ ਮੈਂ ਇਸ ਦੀ ਸੁੱਕੀ ਸਬਜ਼ੀ ਬਣਾਉਣੀ ਆ। ਹੁਣ ਸਬਜ਼ੀ ਨੂੰ ਮੈਂ 2 ਮਿੰਟ ਇਸ ਦੇ ਪਾਣੀ ਨੂੰ ਸੁਕਾ ਲਿਆ। ਹੁਣ ਇਸ ਵਿੱਚ ਬਰੀਕ ਕੱਟਿਆ ਹੋਇਆ ਧਨੀਆ ਪਾ ਦੇਵਾਂਗੇ। ਧਨੀਆ ਪਾ ਕੇ ਚੰਗੀ ਤਰ੍ਹਾਂ ਇਸ ਨੂੰ ਮਿਲਾ ਦੇਵਾਂਗੇ। ਇੱਧਰ ਆਪਣੇ ਘੀਆ ਕੱਦੂ ਤੇ ਚਨਾ ਦਾਲ ਦੀ ਸਬਜ਼ੀ ਬਣ ਕੇ ਤਿਆਰ ਹੈ। ਬਹੁਤ ਹੀ ਵਧੀਆ ਆਪਣੀ ਸਬਜ਼ੀ ਬਣ ਕੇ ਤਿਆਰ ਹੋਈ ਸੀ। ਜੇਕਰ ਤੁਹਾਡੇ ਬੱਚੇ ਘੀਆ ਨਹੀਂ ਖਾਂਦੇ ਤਾਂ ਤੁਸੀਂ ਇਹ ਸਬਜ਼ੀ ਬਣਾ ਕੇ ਦੇਖਿਓ, ਝਟਪਟ ਖੁਸ਼ ਹੋ ਕੇ ਖਾਣਗੇ। ਖਾਣ ਵਿੱਚ ਇਹ ਸਬਜ਼ੀ ਬਹੁਤ ਹੀ ਹੈਲਦੀ ਆ। ਜੇਕਰ ਤੁਹਾਨੂੰ ਮੇਰੇ ਘੀਆ ਕੱਦੂ ਤੇ ਚਨਾ ਦਾਲ ਦੀ ਇਹ ਸਬਜ਼ੀ ਦੀ ਰੈਸਪੀ ਥੋੜ੍ਹੀ ਜਿਹੀ ਵਧੀਆ ਲੱਗੀ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਿਓ, ਤਾਂ ਜੋ ਹਰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਜੇਕਰ ਤੁਹਾਨੂੰ ਮੇਰੇ ਰੈਸਪੀਆਂ ਥੋੜ੍ਹੀਆਂ ਜਿਹੀਆਂ ਵਧੀਆ ਲੱਗਦੀਆਂ ਤਾਂ ਆਪਣੇ ਫਰੈਂਡਸ ਨੂੰ ਸ਼ੇਅਰ ਕਰਿਓ। ਧੰਨਵਾਦ ਜੀ।